ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਤਿੰਨ ਪੌੜੀਆਂ ਅਤੇ ਅੱਜ ਦੀ ਪੌੜੀ ਇਕੱਤੀਵੀਂ ਵਿੱਚ ਗੁਰੂ ਨਾਨਕ ਦੇਵ ਜੀ ਉਸ ਵੇਲੇ ਦੇ ਫੈਲੇ ਹੋਏ ਯੋਗ ਮਤ ਨੂੰ ਲੈਂਦੇ ਹਨ। ਇਹਨਾਂ ਚਾਰ ਪੌੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਜੋਗੀਆਂ ਦੇ ਨਾਲ ਹੋਈ ਵਿਚਾਰ ਦਾ ਵਰਣਨ ਹੈ। ਆਸਣ ਲੋਏ ਲੋਏ ਭੰਡਾਰ। ਆਸਣ ਭਾਵ ਟਿਕਾਣਾ, ਲੋਏ ਭਾਵ ਲੋਕ ਤੇ ਭੰਡਾਰਾ ਰਿਜ਼ਕ। ਇਸ ਪੰਕਤੀ ਦਾ ਅਰਥ ਹੈ, ਹਰ ਲੋਕ ਵਿੱਚ ਉਸ ਦਾ ਟਿਕਾਣਾ ਹੈ, ਹਰ ਲੋਕ ਵਿੱਚ ਉਸ ਦੇ ਭੰਡਾਰੇ ਹਨ। ਆਕਾਸ਼ ਪਤਾਲ ਹਰ ਜਗ੍ਹਾ ਉਸ ਦੇ ਭੰਡਾਰੇ ਹਨ। ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਅਗਲੀ ਪੰਕਤੀ ਵਿੱਚ ਬਾਬਾ ਜੀ ਕਹਿੰਦੇ ਹਨ, ਜੋ ਕਿਛ ਪਾਇਆ ਸੋ ਏਕਾ ਵਾਰ, ਭਾਵ ਉਸ ਨੂੰ ਦੁਬਾਰਾ ਦੁਬਾਰਾ ਭਰਨਾ ਨਹੀਂ ਪੈਂਦਾ, ਉਸ 'ਚ ਕੋਈ ਤੋਟ ਹੀ ਨਹੀਂ ਆ ਸਕਦੀ। ਉਸ ਨੇ ਇੱਕ ਵਾਰ ਵਿੱਚ ਹੀ ਇਹਨਾਂ ਭੰਡਾਰਿਆਂ ਵਿੱਚ ਇੰਨਾ ਪਾ ਦਿੱਤਾ ਹੈ। ਕਰ ਕਰ ਵੇਖੈ ਸਿਰਜਣਹਾਰ। ਸਿਰਜਣਹਾਰਾ ਦਾਤਾ ਬਣਾ ਬਣਾ ਕੇ ਵੇਖਦਾ ਭਾਵ ਸੰਭਾਲ ਕਰਦਾ ਹੈ। ਕੋਈ ਐਸਾ ਲੋਕ ਨਹੀਂ ਜਿੱਥੇ ਉਸ ਦਾ ਆਸਣ ਨਹੀਂ। ਉਸ ਨੇ ਮਾਂ ਦੇ ਪੇਟ ਵਿੱਚ ਵੀ ਭੰਡਾਰਾ ਭਾਵ ਰਿਜ਼ਕ ਦਿੱਤਾ ਹੈ। ਦੇਹ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਨਾਨਕ ਸੱਚੇ ਕੀ ਸਾਚੀ ਕਾਰ। ਹੇ ਨਾਨਕ, ਉਹ ਆਪ ਸੱਚਾ ਹੈ ਤੇ ਉਸ ਦੀ ਕਾਰ ਸੱਚੀ ਹੈ। ਕਾਰ ਭਾਵ ਕਰਨੀ, ਜੋ ਉਸਨੇ ਜਗਤ ਵਸਾਇਆ ਹੈ ਉਸ ਦੀ ਦੇਖਭਾਲ ਕਰਨੀ। ਆਦੇਸ਼ ਤਿਸੈ ਆਦੇਸ਼। ਜਦੋਂ ਜੋਗੀ ਆਪਸ ਵਿੱਚ ਮਿਲਦੇ ਹਨ, ਉਹ ਆਦੇਸ਼ ਤਿਸੈ ਆਦੇਸ਼ ਕਹਿ ਕੇ ਮਿਲਦੇ ਹਨ ਤੇ ਇੱਕ ਦੂਜੇ ਨੂੰ ਪ੍ਰਣਾਮ ਕਰਦੇ ਹਨ। ਬਾਬਾ ਜੀ ਕਹਿੰਦੇ ਨੇ, ਹੇ ਜੋਗੀ, ਜੇ ਤੂੰ ਨਮਸਕਾਰ ਕਰਨੀ ਹੀ ਹੈ ਤਾਂ ਉਸ ਪਰਮਾਤਮਾ ਨੂੰ ਕਰ, ਕੇਵਲ ਅਕਾਲ ਪੁਰਖ ਨੂੰ ਪ੍ਰਣਾਮ ਕਰ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਦ ਭਾਵ ਸਭ ਦਾ ਮੁੱਢ ਹੈ, ਅਨੀਲ ਪਵਿੱਤਰ ਨਿਰੰਜਨ, ਅਨਾਦ ਜਿਸ ਦੀ ਸ਼ੁਰੂਆਤ ਕਿਸੇ ਨੂੰ ਪਤਾ ਨਹੀਂ, ਅਨਾਹਤ ਭਾਵ ਉਹ ਕਦੇ ਮਰਦਾ ਨਹੀਂ, ਜੁਗ ਜੁਗ ਹਰ ਵੇਲੇ, ਏਕੋ ਵੇਸ ਇੱਕ ਰਸ ਵਿਆਪਕ ਹੈ, ਸਦਾ ਥਿਰ ਰਹਿਣ ਵਾਲਾ। ਉਹ ਅਕਾਲ ਪੁਰਖ ਜੋ ਸਭ ਦਾ ਮੁੱਢ ਹੈ, ਉਹ ਸ਼ੁੱਧ ਸਰੂਪ ਹੈ ਜਿਸ ਦਾ ਕੋਈ ਮੁੱਢ ਨਹੀਂ ਲੱਭ ਸਕਦਾ, ਜਿਸ ਦਾ ਕੋਈ ਨਾਸ਼ ਨਹੀਂ ਕਰ ਸਕਦਾ ਤੇ ਜੋ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ, ਸਦਾ ਥਿਰ ਹੈ। ਅਗਲੀਆਂ ਦੋ ਪੌੜੀਆਂ ਬੱਤੀ ਤੇ ਤੇਤੀ ਵਿੱਚ ਗੁਰੂ ਨਾਨਕ ਦੇਵ ਜੀ ਸਾਨੂੰ ਰੱਬ ਦੇ ਘਰ ਵਿੱਚ ਜਾਣ ਦੀਆਂ ਪੌੜੀਆਂ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।